ਸਤਿ ਸ਼੍ਰੀ ਅਕਾਲ। ਅੱਜ ਨਾ ਆਪਾਂ ਮਾਨਸਾ ਖੜ੍ਹੇ ਹਾਂ ਸਾਡੇ, ਅਤੇ ਆਪਾਂ ਨੂੰ ਪਤਾ ਹੀ ਆ ਵੀ ਬਾਰਿਸ਼ ਨੇ ਬਹੁਤ ਜ਼ਿਆਦਾ ਨੁਕਸਾਨ ਕਰਿਆ ਹੈ ਨਾ। ਅਤੇ ਸਾਡੇ ਖੋਖਰ ਰੋਡ 'ਤੇ ਇੱਕ ਘਰ ਆ ਗਰੀਬ, ਅਤੇ ਆਪਦੀ ਇਹ ਮਿਹਨਤ ਕਰਕੇ ਵਿਚਾਰੇ ਰੋਟੀ ਖਾਂਦੇ ਆ, ਇਹਨਾਂ ਦਾ ਵੀ ਕਾਫੀ ਨੁਕਸਾਨ ਹੋ ਗਿਆ। ਅਤੇ ਹਾਂਜੀ ਬਾਈ ਜੀ, ਕੀ ਨਾਮ ਆਪਣਾ?
ਟੋਨੀ ਹੈ ਜੀ।
ਅਤੇ ਕਿਹੜੇ ਰੋਡ 'ਤੇ ਖੜ੍ਹੇ ਹਾਂ ਆਪਾਂ?
ਆਪਾਂ ਖੋਖਰ ਰੋਡ ਤੇ ਖੜੇ ਹਾਂ ਬਾਈ ਜੀ।
ਅਤੇ ਕਿੰਨਾ ਕੁ ਨੁਕਸਾਨ ਹੋ ਗਿਆ ਮੀਂਹ ਬਾਰਿਸ਼ ਨਾਲ ਬਾਈ?
ਨੁਕਸਾਨ ਤਾਂ ਬਾਈ ਜੀ ਹੁਣ ਤੁਸੀਂ ਦੇਖ ਲਓ ਜੀ ਵੀਡੀਓ ਦੇ ਵਿੱਚ ਬਣਾ ਕੇ ਜੀ।
ਹਾਂਜੀ।
ਵੀ ਆਹੀ ਮੇਰੇ ਕੋਲੇ ਸਮਾਨ ਸੀਗਾ ਜੀ ਜਿਹੜਾ ਮੇਰਾ ਮਿੱਟੀ ਥੱਲੇ ਦਬ ਗਿਆ ਜੀ।
ਅੱਛਾ।
ਛੱਤ ਡਿੱਗ ਗਈ ਜੀ, ਬਚਤ ਰਹਿ ਗਈ, ਮੰਨ ਲਓ ਵੀ ਬਸ ਸੱਟਾਂ ਫੇਟਾਂ ਤੋਂ ਬਚਤ ਰਹਿ ਗਈ ਜੀ। ਆਪਣਾ ਸਮਾਨ ਸਾਰਾ ਦਬ ਗਿਆ ਜੀ, ਐਂ ਆਹੀ ਰੋਜੀ ਰੋਟੀ ਸੀ ਜੀ ਮੇਰੀ।
ਮਿੱਤਰੋ, ਇਹ ਗੱਲ ਸੀ, ਵਿਚਾਰਾ ਇਹ ਇੱਕ ਫਲਾਵਰ ਦਾ ਕੰਮ ਕਰਦਾ ਹਨਾ, ਅਤੇ ਇਸੇ ਕਮਰੇ 'ਚ ਹੀ ਇਹ ਪੈਂਦੇ ਨੇ, ਇੱਥੇ ਹੀ ਇਹ ਰੋਟੀ ਟੁੱਕ ਬਣਾਉਂਦੇ ਸੀ, ਇੱਥੇ ਹੀ ਆਪਦਾ ਇਹ ਕੀਮਤੀ ਸਮਾਨ ਰੱਖਦਾ ਸੀ ਜਿਹੜਾ ਇਹ ਕਿਰਾਏ 'ਤੇ ਲਾਉਂਦਾ ਸੀ ਹੈ ਨਾ, ਵਿਆਹ ਵਾਲੇ ਘਰਾਂ 'ਚ ਲਾ ਲਓ ਜਾਂ ਕੋਈ ਜਾਗਰਣ ਹੁੰਦਾ ਸੀ। ਸਾਰਾ ਇਹਦਾ ਵਿਚਾਰੇ ਦਾ ਸਮਾਨ ਦੱਬਿਆ ਗਿਆ ਅਤੇ ਸਾਰਾ ਇਹ ਕਮਰਾ ਢਹਿ ਗਿਆ। ਮੰਨ ਲਓ ਇੱਥੇ ਹੀ ਇਹ ਪੈਂਦੇ ਹੁੰਦੇ ਸੀ, ਜਦੋਂ ਇਹ ਥੋੜ੍ਹੀ ਛੱਤ ਡਿੱਗਣ ਲੱਗ ਗਈ, ਇਹ ਕਹਿੰਦਾ ਬਾਈ ਕਹਿੰਦਾ ਅਸੀਂ ਉੱਠ ਕੇ ਨਾਲ ਦੀ ਨਾਲ ਬਾਹਰ ਵਗ ਗਏ ਅਤੇ ਨਾਲ ਦੀ ਨਾਲ ਕਹਿੰਦਾ ਛੱਤ ਸਾਡੀ ਡਿੱਗ ਗਈ ਅਤੇ ਦੂਜੇ ਨੁਕਸਾਨ ਤੋਂ ਤਾਂ ਬਚ ਗਏ, ਪਰ ਐਂ ਲਾ ਲਓ ਯਾਰ ਬਾਈ ਦਾ ਵਿਚਾਰੇ ਦਾ ਸਾਰਾ ਤਾਂ ਰੁਜ਼ਗਾਰ ਖੜ੍ਹ ਗਿਆ ਅਤੇ ਕਾਫੀ ਨੁਕਸਾਨ ਹੋ ਗਿਆ ਨਾ। ਕਮਰਾ ਇੱਕੋ ਹੀ ਕਮਰਾ ਸੀ ਇਹਨਾਂ ਦਾ, ਦੂਜੇ ਪਾਸੇ ਆਪਾਂ ਵੀਡੀਓ 'ਚ ਨਾਲ ਲਾ ਦਾਂਗੇ, ਉਹ 'ਚ ਵੀ ਸਪੋਰਟਾਂ ਲਾ ਕੇ ਖੜ੍ਹਾਈਆਂ ਨੇ ਹੈ ਨਾ। ਸਾਰਾ ਸਮਾਨ ਇਹਨਾਂ ਨੇ ਫਿਰ ਉੱਧਰਲੇ ਕਮਰੇ ਦੇ ਵਿੱਚ ਰੱਖ ਲਿਆ। ਅਤੇ ਤੁਹਾਡੇ ਅੱਗੇ ਬੇਨਤੀ ਇਹ ਆ ਯਾਰ ਬਾਈ ਬਣ ਕੇ, ਜਿੰਨੇ ਕੁ ਜੋਗੇ ਹੋਣਾ, ਜੇ ਆਪਾਂ ਦਸ ਦਸ ਰੁਪਈਏ ਵੀ ਇਕੱਠੇ ਕਰ ਲਾਂਗੇ ਤਾਂ ਬਹੁਤ ਵੱਡੀ ਸਹਾਇਤਾ ਹੋ ਜਾਂਦੀ ਹੈ। ਇਹ ਬੰਦੇ ਨਾਲ ਵਿਚਾਰਿਆਂ ਦਾ ਕੰਮ ਚੱਲ ਪਊਗਾ, ਕਿਉਂਕਿ ਹੁਣ ਇਹਨਾਂ ਨੂੰ ਬਹੁਤ ਮੁਸ਼ਕਲ ਹੋ ਗਈ, ਕੰਮ ਜਮੇ ਹੀ ਖੜ੍ਹ ਗਿਆ ਬਾਈ ਹੁਣ।
ਹਾਂ ਬਾਈ, ਜਮੇ ਹੀ ਖੜ ਗਿਆ ਬਾਈ।
ਅਤੇ ਕੋਈ ਤੁਹਾਡੇ ਲਵੇ ਬੌੜਿਆ ਉਦੋਂ ਬਾਅਦ ਕੋਈ ਸਰਕਾਰ ਦਾ ਬੰਦਾ ਜਾਂ ਕੋਈ ਐਮ ਸੀ?
ਨਾ ਬਈ, ਕੋਈ ਨਹੀਂ ਆਇਆ ਬਈ ਸਾਡੇ ਲਈ।
ਕੋਈ ਕਿਸੇ ਨੇ ਕੋਈ ਲਿਖਤੀ ਨਹੀਂ?
ਨਾ ਜੀ, ਕੋਈ ਨਹੀਂ ਆਇਆ।
ਕਿਸੇ ਨੇ ਕੁਛ ਨਹੀਂ ਪੁੱਛਿਆ?
ਨਾ ਜੀ, ਜਮੇ।
ਅਤੇ ਹੁਣ ਇਹਨਾਂ ਨੇ ਆਹ ਸਮਾਨ ਬਾਹਰ ਕੱਢ ਕੇ ਰੱਖਿਆ ਜਿੰਨਾ ਕੁ ਇਹਨਾਂ ਦਾ ਬਚਾਅ ਹੋ ਗਿਆ, ਅਤੇ ਕਿਸੇ ਨੇ ਇਹਨਾਂ ਦੀ ਬਾਤ ਨਹੀਂ ਪੁੱਛੀ, ਕਿਉਂਕਿ ਦਾਅਵੇ ਤਾਂ ਹਰੇਕ ਕਰ ਲੈਂਦਾ ਹੈਗਾ ਬਾਈ, ਕਮਾਉਣਾ ਬਹੁਤ ਔਖਾ ਹੈਗਾ ਹੈ ਨਾ। ਅਤੇ ਗਰੀਬ ਬੰਦੇ ਨੇ ਵਿਚਾਰੇ, ਇਹਨਾਂ ਦਾ ਆਪਾਂ ਸਹਾਇਤਾ। ਹੁਣ ਤੁਸੀਂ ਕੀ ਮੰਗ ਕਰਦੇ ਹੋ ਜੀ?
ਬਸ ਇਹੀ ਮੰਗ ਕਰਦੇ ਹਾਂ ਜੀ, ਬਸ ਜਿਹੜਾ ਸਾਡਾ ਜਿੱਤੇ ਹੀ ਨੁਕਸਾਨ ਹੋਇਆ ਜੀ, ਵੀ ਉਹ ਸਾਡਾ ਦੇਖੋ ਜੀ ਵੀ ਭਰਪੂਰੀ ਕਰਨੀ।
ਹਾਂਜੀ, ਇਹ ਬਾਈ ਕੋਈ ਜ਼ਿਆਦਾ ਕੁਛ ਨਹੀਂ ਮੰਗਦੇ ਹੈਗੇ ਵੀ ਆਪਾਂ ਨੂੰ ਐਂ ਕਹਿੰਦੇ ਨੇ ਵੀ ਸਾਨੂੰ ਆਹ ਦੇ ਦਿਓ, ਇਹ ਤਾਂ ਇਹ ਕਹਿੰਦੇ ਨੇ ਵੀ ਯਾਰ ਸਾਡਾ ਆਹ ਪੈਣ ਖਾਤਰ ਸਾਨੂੰ ਛੱਤ ਮਿਲ ਜੇ ਹੈ ਨਾ, ਕਿਉਂਕਿ ਇੱਕੋ ਹੀ ਕਮਰਾ ਸੀ ਇਹਨਾਂ ਦਾ, ਇੱਕੋ ਹੀ ਡਿੱਗ ਗਿਆ। ਹੁਣ ਆਹ ਦੇਖ ਲਓ, ਆਹ ਗਲੀ 'ਚ ਇਹਨਾਂ ਨੇ ਸਮਾਨ ਧਰ ਰੱਖਿਆ ਹੈਗਾ, ਅਤੇ ਜਿਹੜਾ ਇਹ ਰੁਜ਼ਗਾਰ ਕੇ ਕੰਮ ਕਰਕੇ ਖਾਂਦੇ ਸੀ ਵਿਚਾਰੇ, ਉਹ ਵੀ ਇਹਨਾਂ ਦਾ ਕੰਮ ਬੰਦ ਹੋ ਗਿਆ। ਅਤੇ ਵੀਡੀਓ ਨੂੰ ਵੀਰ ਬਣ ਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਾਈ ਦਾ ਆਪਾਂ ਨੰਬਰ ਵੀ ਪਾਵਾਂਗੇ। ਇੱਕ ਖੋਖਰ ਰੋਡ ਮਾਨਸਾ ਦੀ ਇਹ ਘਰ ਆ, ਦੱਸਿਓ ਪੂਰੀ ਵੀ ਕੈ ਨੰਬਰ ਵਾਰਡ 'ਚ ਆਪਣਾ ਘਰ ਆ?
ਇਹ ਆਪਣੇ ਜੀ ਜ- ਜੰਡ ਕੋਲੇ ਘਰ ਹੈ ਜੀ, ਡਰਾਇੰਗ ਮਾਸਟਰ ਦੀ ਕੋਠੀ ਦੇ ਨਾਲ ਹੈ ਜੀ।
ਅੱਛਾ, ਠੀਕ, ਡਰਾਇੰਗ ਮਾਸਟਰ ਦੀ ਕੋਠੀ ਲਵੇ ਘਰ ਆ।
ਹਾਂਜੀ।
ਕੈ ਨੰਬਰ ਵਾਰਡ ਵੱਜਦਾ ਬਾਈ ਇਹ?
ਛੱਬੀ ਬਾਰ।
ਛੱਬੀ ਨੰਬਰ ਵਾਰਡ ਵੱਜਦਾ ਬਾਈ। ਨੀਨੂ ਨੂੰ ਵੀ ਬੇਨਤੀ ਆ ਨਾ ਅਤੇ ਐਮ ਸੀ ਨੂੰ ਵੀ ਬੇਨਤੀ ਆ, ਉਹ ਵੀ ਬਹੁਤ ਚੰਗੇ ਕੰਮ ਕਰ ਰਹੇ ਆ, ਅਤੇ ਬਾਕੀ ਹੋਰ ਵੀ ਜਿੰਨੇ ਸਮਾਜ ਸੇਵੀ ਬੰਦੇ ਆ ਉਹਨਾਂ ਨੂੰ ਵੀ ਸਾਡੀ ਬੇਨਤੀ ਆ ਯਾਰ, ਇਹ ਗਰੀਬ ਬੰਦੇ ਨੇ ਵਿਚਾਰੇ, ਇਹਨਾਂ ਦੀ ਜ਼ਰੂਰ ਬਾਂਹ ਫੜੀ ਜਾਵੇ। ਅਤੇ ਆਪਾਂ ਨੰਬਰ ਵੀ ਪਾ ਦਾਂਗੇ ਬਾਈ ਉੱਪਰ, ਤੁਸੀਂ ਵੀਰ ਨਾਲ ਸੰਪਰਕ ਵੀ ਕਰ ਸਕਦੇ ਹੋ। ਜੇ ਇਹੋ ਜਿਹੀ ਕੋਈ ਸਹਾਇਤਾ ਹੁੰਦੀ ਇਹਨਾਂ ਦਾ ਖਾਤਾ ਵੀ ਲਾ ਦਾਂਗੇ, ਤੁਸੀਂ ਖਾਤੇ ਦੇ ਵਿੱਚ ਵੀ ਪਾ ਸਕਦੇ ਹੋ। ਧੰਨਵਾਦ ਜੀ।